ਹਾਂਜੀ ਦੋਸਤੋ, ਜਿਹੜੀ ਤੁਸੀਂ ਆਹ ਵੀਡੀਓ ਵੇਖ ਰਹੇ ਹੋਵੋਗੇ, ਇਹ ਕਿਸੇ ਹੋਰ ਰਾਜ ਦੀ ਨਹੀਂ ਹੈਗੀ, ਆਪਣੇ ਪੰਜਾਬ ਦੀ ਹੈ। ਸਤਲੁਜ ਤੇ ਬਿਆਸ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆ ਚੁੱਕਿਆ ਹੈਗਾ, ਜਿਸ ਦੇ ਕਾਰਨ ਜਿਹੜੇ ਫਲੱਡ ਗੇਟ ਸੀਗੇ ਉਹ ਸਾਰੇ ਖੋਲ੍ਹ ਦਿੱਤੇ ਨੇ ਤੇ ਇਹਦੇ ਕੰਢਿਆਂ ਤੇ ਜਿੰਨੇ ਵੀ ਸ਼ਹਿਰ ਵਸੇ ਹੋਏ ਨੇਗੇ ਤੇ ਪਿੰਡ ਵਸੇ ਹੋਏ ਨੇ, ਉਹਨਾਂ ਦੇ ਵਿੱਚ ਵੀ ਪਾਣੀ ਨੇ ਆਪਦੀ ਐਂਟਰੀ ਕਰ ਦਿੱਤੀ ਹੈ। ਤਾਂ ਜਿੰਨੀ ਵੀ ਉੱਥੇ ਫਸਲਬਾੜੀ ਹੋਈ ਹੋਈ ਸੀ, ਸਾਰੀ ਡੁੱਬਣ ਲੱਗ ਰਹੀ ਹੈ ਤੇ ਪਾਣੀ ਦਾ ਲੈਵਲ ਇੰਨਾ ਜ਼ਿਆਦਾ ਹੋ ਰਿਹਾ ਕਿ ਪਿੰਡਾਂ ਦੇ ਵਿੱਚ ਜਿਹੜੇ ਲੋਕ ਵਸੇ ਹੋਏ ਸੀਗੇ, ਉਹ ਘਰਾਂ ਤੋਂ ਬੇਘਰ ਹੋ ਗਏ ਨੇ ਤੇ ਜਿੰਨੇ ਡੰਗਰ ਪਸ਼ੂ ਸੀਗੇ, ਜਿੰਨੇ ਕੁ ਵਿਚਾਰਿਆਂ ਤੋਂ ਸਾਂਭੇ ਗਏ, ਸਾਂਭੇ ਗਏ, ਬਾਕੀ ਸਾਰੇ ਪਾਣੀ ਆਪਦੇ ਵਿੱਚ ਵਹਾ ਕੇ ਲੈ ਗਿਆ, ਸਾਰੀਆਂ ਫਸਲਾਂ ਡੁੱਬ ਗਈਆਂ। ਤਾਂ ਦੋਸਤੋ, ਜੇਕਰ ਤੁਹਾਡੇ ਪਿੰਡਾਂ ਸ਼ਹਿਰਾਂ ਦੇ ਵਿੱਚੋਂ ਕੋਈ ਇਹਨਾਂ ਇਲਾਕਿਆਂ ਵੱਲ ਕੋਈ ਰਾਸ਼ਨ ਪਾਣੀ ਲੈ ਕੇ ਜਾਂਦਾ ਜਾਂ ਕੋਈ ਫੰਡ ਇਕੱਠਾ ਕਰਦਾ, ਉਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦਿਓ, ਕਿਉਂਕਿ ਇਹ ਆਪਣੇ ਪੰਜਾਬ ਦੇ ਮੌਜੂਦਾ ਹਾਲਾਤ ਨੇ ਜਿਹੜੇ ਫਿਰੋਜ਼ਪੁਰ ਵਾਲੀ ਸਾਈਡ ਨੇ ਤੇ ਜਿਹੜੇ ਬਿਆਸ ਤੇ ਸਤਲੁਜ ਦੇ ਕੰਢਿਆਂ ਤੇ ਵਸੇ ਹੋਏ ਨੇ। ਤਾਂ ਦੋਸਤੋ, ਮਾਲਕ ਅੱਗੇ ਆਪਾਂ ਅਰਦਾਸ ਵੀ ਕਰੀਏ ਵੀ ਮਾਲਕਾ ਖੈਰ ਸੁੱਖ ਰੱਖੀਂ, ਜਾਨੀ ਮਾਨੀ ਨੁਕਸਾਨ ਨਾ ਹੋਵੇ। ਤੇ ਆਹ ਦੇਖੋ, ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ ਵੀ ਕਿਸ਼ਤੀਆਂ ਲੈ ਕੇ ਵੀ ਲੋਕਾਂ ਦੀ ਹੈਲਪ ਕੀਤੀ ਜਾ ਰਹੀ ਹੈ। ਤਾਂ ਦੋਸਤੋ, ਜਿਹੜੇ ਵੀ ਤੁਹਾਡੇ ਵੱਲ ਜਿਹੜਾ ਕੋਈ ਫੰਡ ਇਕੱਠਾ ਕਰਦਾ ਤਾਂ ਵੱਧ ਤੋਂ ਵੱਧ ਉਹਨਾਂ ਦਾ ਸਹਿਯੋਗ ਦਿਓ ਜਿੰਨਾ ਹੋ ਸਕੇ। ਤੇ ਬਾਕੀ ਆ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਕਿਵੇਂ ਡੰਗਰ ਪਸ਼ੂ ਪਾਣੀ ਦੇ ਵਿੱਚ ਰੁੜੇ ਜਾ ਰਹੇ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਆਪਣੇ ਪੰਜਾਬੀ ਵੀਰ ਬਾਹਰ ਬੈਠੇ ਨੇ, ਉਹ ਵੀ ਆਪਣੇ ਪੰਜਾਬ ਦੇ ਹਾਲਾਤਾਂ ਤੋਂ ਜਾਣੂ ਹੋ ਸਕਣ। ਧੰਨਵਾਦ ਜੀ।